Sarbjit sangrurvi ਦੀ ਰਚਨਾ। ਛੱਡ ਇਸ਼ਕੇ ਦੇ ਰੋਣੇ ਨੂੰ, ਛੱਡ ਇਸ਼ਕੇ ਦੇ ਰੋਣੇ ਨੂੰ, ਚੰਗਾ ਲਿਖ ਉੱਪਲ ਪਾਈ, ਚੰਗਾ ਲਿਖ ਉੱਪਲ ਪਾਈ। ਜੇ ਉਸ ਦਾਤੇ ਨੇ, ਜੇ ਉਸ ਦਾਤੇ ਨੇ ਤੈਨੂੰ ਕਲਮ ਫੜਾਈ, ਤੈਨੂੰ ਕਲਮ ਫੜਾਈ। ਜੇ ਉਸ ਦਾਤੇ ਨੇ ਤੈਨੂੰ ਕਲਮ ਫੜਾਈ, ਛੱਡ ਇਸ਼ਕੇ ਦੇ ਰੋਣੇ ਨੂੰ, ਚੰਗਾ ਲਿਖ ਉੱਪਲ ਪਾਈ। ਛੱਡ ਇਸ਼ਕੇ ਦੇ ਰੋਣੇ ਨੂੰ, ਚੰਗਾ ਲਿਖ ਉੱਪਲ ਪਾਈ। ਕੰਮ ਕਰ ਚੰਗੇ ਨਾਲ ਕਿਸੇ ਮਿਲ ਜੁਲ ਕੇ, ਕੀ ਸੋਚੇ ਸੰਗਰੂਰਵੀ ਤੂੰ ਦੱਸ ਦੇ।